ਸਤਿ ਸ਼੍ਰੀ ਅਕਾਲ ਜੀ ਮੈਂ ਦੀਵਾਲੀ ਕਦੀ ਵੀ ਜਿਆਦਾ ਬਹੁਤ ਪਟਾਖਿਆਂ ਨਾਲ ਜਾਂ ਇਦਾਂ ਚੀਜ਼ਾਂ ਦੇ ਨਾਲ ਨਹੀਂ ਮਨਾਈ ਮੈਂ ਹਮੇਸ਼ਾ ਕਿਉਂਕਿ ਜਦੋਂ ਤੋਂ ਅਸੀਂ ਪਿੰਡੋਂ ਤੁਰਿਆ ਪਿੰਡੋਂ ਆਏ ਆ ਘਰ ਛੱਡ ਕੇ ਤੇ ਕਦੀ ਜਿਆਦਾ ਪਰਿਵਾਰ ਨਾਲ ਮੌਕਾ ਹੀ ਨਹੀਂ ਮਿਲਿਆ ਕਿ ਅਸੀਂ ਬੈਠ ਕੇ ਦੀਵਾਲੀ ਮਨਾਈਏ ਹਮੇਸ਼ਾ ਜਾਂ ਤਾਂ ਕੋਈ ਨਾ ਕੋਈ ਫਿਰ ਬਾਅਦ ਵਿੱਚ ਚਲੋ ਸ਼ੋਅ ਹੋਣ ਲੱਗੇ ਪਰ ਪਹਿਲਾਂ ਵੀ ਇਕੱਲੇ ਤੁਰੇ ਫਿਰਦੇ ਹੁੰਦੇ ਸੀ ਜਾਂ ਕਿਤੇ ਨਾ ਕਿਤੇ ਬੈਠ ਜਾਂਦੇ ਸੀਗੇ ਮਾੜਾ ਮੋਟਾ ਤੇ ਦੇ ਵਾਲੀ ਦਾ ਮੌਸਮ ਤੇ ਹਮੇਸ਼ਾ ਇਦਾਂ ਰਿਹਾ ਥੋੜਾ ਉਦਾਸ ਹੀ ਰਿਹਾ ਪਰ ਐਸ ਵਾਰ ਜਿਹੜੀ ਦੀਵਾਲੀ ਹੈ ਉਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ ਜਿਹਦੇ ਵਿੱਚੋਂ ਪਹਿਲਾਂ ਤੇ ਪੰਜਾਬ ਦੇ ਵਿੱਚ ਹਾੜੀ ਐਨੇ ਆ ਗਏ ਕਿ ਉਸ ਦੇ ਵਿੱਚ ਹੀ ਇੰਨਾ ਜ਼ਿਆਦਾ ਇਨਵੋਲਵ ਹੋ ਗਏ ਤੇ ਐਨੇ ਉਦਾਸ ਹੋ ਗਏ ਕਿ ਉਹ ਦੁੱਖ ਜਿਹੜਾ ਸੀ ਉਹ ਛੱਲਿਆ ਨਹੀਂ ਸੀ ਜਾਂਦਾ ਉਹਦੇ ਦਰਮਿਆਨ ਹੀ ਫਿਰ ਪੱਲਾ ਸਾਹਿਬ ਚਲੇ ਗਏ ਜਸਵਿੰਦਰ ਪੱਲਾਪਾ ਜੀ ਥੈਨ ਗੁਰੂ ਜੀ ਜਨਾਬ ਚਰਨਜੀਤ ਹੁਜਾ ਸਾਹਿਬ ਉਹ ਚਲੇ ਗਏ ਰਾਜਵੀਰ ਜਵੰਦਾ ਉਕਮਨ ਸਾਹਿਬ ਔਰ ਖਾਨ ਸਾਹਿਬ ਦੇ ਮੰਮੀ ਡੈਡੀ ਇਕਦਮ ਇਹੋ ਅਚਾਨਕ ਇਹ ਵਾਲੀ ਦਿਵਾਲੀ ਜਿਹੜੀ ਹੈ ਬਹੁਤ ਜ਼ਿਆਦਾ ਉਦਾਸ ਕਰਕੇ ਗਈ ਹੈ ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਉਹ ਅਲੱਗ ਤਰੀਕ ਇਹ ਅਲੱਗ ਤਰ੍ਹਾਂ ਦਾ ਟਰੋਮਾ ਦੇ ਕੇ ਗਈ ਇਹ ਵਾਲੀ ਦਿਵਾਲੀ ਜਿਹੜੀ ਸੀ ਤੇ ਮੈਂ ਗੁਰੂ ਜੀ ਨੂੰ ਯਾਦ ਕਰ ਰਿਹਾ ਸੀਗੇ ਗੁਜਾ ਸਾਹਿਬ ਨੂੰ ਕਿਉਂਕਿ ਮੈਂ ਦੋ ਤਿੰਨ ਲੋਕਾਂ ਨੂੰ ਫੋਨ ਜਦੋਂ ਦਿਵਾਲੀ ਆਉਣੀ ਤੇ ਮੈਂ ਫੋਨ ਕਰ ਲੈਣਾ ਜੇ ਉਦਾਸ ਹੋਣਾ ਤਾਂ ਵੀ ਫੋਨ ਕਰ ਲੈਣਾ ਜੇ ਥੋੜੇ ਜਿ ਖੁਸ਼ ਹੋਣਾ ਤਾਂ ਵੀ ਫੋਨ ਕਰ ਲੈਣਾ ਸਭ ਤੋਂ ਪਹਿਲਾਂ ਫੋਨ ਜਿਹੜਾ ਮੈਂ ਗੁਰੂ ਜੀ ਨੂੰ ਹੀ ਕਰਦਾ ਹੁੰਦਾ ਸੀ ਤੇ ਉਹਨਾਂ ਨੂੰ ਵੀ ਮੈਂ ਫੋਨ ਕਰਦੇ ਦੇਖਿਆ ਹੋਇਆ ਸੀ ਲੋਕਾਂ ਨੂੰ ਜਾਂ ਉਹਨਾਂ ਨੂੰ ਫੋਨ ਸੁਣਦੇ ਆ ਦੇਖਿਆ ਸੁਣਿਆ ਹੋਇਆ ਸੀ ਤੇ ਬੜੀ ਯਾਦ ਆ ਰਹੀ ਸੀ ਹਮੇਸ਼ਾ ਆਪਣੇ ਜਿਹੜੇ ਦੀਵਾਲੀ ਸੀਗੀ ਕਦੇ-ਕਦੇ ਮੈਨੂੰ ਇੱਕ ਇਹ ਵੀ ਚੀਜ਼ ਯਾਦ ਆਉਂਦੋਂ ਲੈਂਡਲਾਈਨ ਤੋਂ ਫੋਨ ਕਰਦੇ ਹੁੰਦੇ ਸੀ ਤੇ ਗੁਰੂ ਜੀ ਨੇ ਜਿਹੜੇ ਦੋ ਚਾਰ ਪੰਜ ਲੋਕਾਂ ਨੂੰ ਫੋਨ ਕਰਨਾ ਤੇ ਉਹ ਲਾਈਨਾਂ ਨਾ ਮਿਲਨੀ ਹੈ ਕਹਿਣਾ ਕਿ ਚਲ ਕੋਈ ਨਹੀਂ ਦੁਬਾਰਾ ਥੋੜਾ ਜਿਆਦਾ ਹੋਰ ਲੇਟ ਕਰਾਂਗੇ ਫਿਰ ਹੁਣ 10:30 ਵਜੇ ਕਰਾਂਗੇ ਜਿਹੜੇ ਲੋਕ ਜਿਹੜੇ ਬਿਜ਼ੀ ਨੇ ਲਾਈਨਾਂ ਬਿਜ਼ੀ ਨੇ ਫਿਰ ਕਰਾਂਗੇ ਤੇ ਮੈਂ ਸਾਰਾ ਦਿਨ ਉਹਨਾਂ ਨੂੰ ਦੇਖਦਾ ਸੀਗਾ ਸਾਰਾ ਦਿਨ ਉਹ ਜਿੰਨਾ ਲੋਕਾਂ ਨੂੰ ਫੋਨ ਕਰਦੇ ਸੀ ਜਿਹਦੇ ਵਿੱਚ ਮਾਸਟਰ ਬਸੰਤ ਜੀ ਹੁੰਦੇ ਸੀਗੇ ਹਰੀ ਓਮ ਜਿਹੜੇ ਮਿਊਜ਼ਿਕ ਕਰਦੇ ਸੀ ਬਬਲੂ ਹੁਣੀ ਜੈਦੇਵ ਹੁਣੀ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀ ਸਾਰੇ ਲੋਕ ਤੇ ਕਨਈਆ ਉਹਨਾਂ ਲੋਕਾਂ ਨੂੰ ਫੋਨ ਕਰਦੇ ਸੀ ਤੇ ਮੈਨੂੰ ਬੜਾ ਅੱਛਾ ਲੱਗਦਾ ਸੀ ਇੱਕ ਮਹਿੰਦਰ ਜੀ ਸੈਕਸ ਫੋਨ ਤੇ ਹੈਗੇ ਆ ਸ਼ਾਮਪਾ ਜੀ ਹੁੰਦੇ ਸੀ ਸ਼ਾਮਪਟੇ ਜੱਜੀ ਉਹਨਾਂ ਦੇ ਪਹਿਲੇ ਸ਼ਖੀਰਤ ਸੀਗੇ ਉਹ ਬੜਾ ਚੰਗਾ ਲੱਗਦਾ ਸੀ ਉਹ ਤੋਂ ਚੀਜ਼ਾਂ ਸਿੱਖੀਆਂ ਅਗੇ ਯਾਰ ਫਿਰ ਮੈਂ ਕਹਿੰਦਾ ਗੁਰੂ ਜੀ ਕਿ ਤੁਸੀਂ ਇਹਨਾਂ ਨੂੰ ਹਰ ਵੇਲੇ ਫੋਨ ਕਰਦੇ ਹੋ ਤੇ ਕੀ ਕਿਦਾਂ ਫੀਲ ਹੁੰਦਾ ਉਹ ਕਹਿੰਦੇ ਯਾਰ ਕਿ ਵੱਡੇ ਬੰਦਿਆਂ ਨੂੰ ਤੇ ਫੋਨ ਸਾਰੇ ਕਰਦੇ ਆ ਵੱਡੇ ਲੋਕਾਂ ਨੂੰ ਜਾਂ ਜਿਨ੍ਹਾਂ ਨੂੰ ਉਹਨਾਂ ਨੇ ਖੁਸ਼ ਕਰਨਾ ਹੁੰਦਾ ਉਹਨਾਂ ਨੂੰ ਫੋਨ ਕਰਦੇ ਹੀ ਕਰਦੇ ਆ ਪਰ ਇਹ ਇਨਾਂ ਲੋਕਾਂ ਨੂੰ ਫੋਨ ਕਰਨਾ ਜ਼ਰੂਰੀ ਹੁੰਦਾ ਜਿਹੜੇ ਤੁਹਾਡੇ ਵਾਲੇ-ਵਾਲੇ ਹੁੰਦੇ ਜਾਂ ਤੁਹਾਡੇ ਕੰਮ ਦੇ ਵਿੱਚ ਸਹਾਇੀ ਹੁੰਦੇ ਆ ਜਾਂ ਤੁਹਾਡੇ ਯਾਰ-ਦੋਸਤ ਐਕਚੁਅਲੀ ਇਹ ਹੁੰਦੇ ਨੇ ਸੋ ਇਹ ਵਾਲੀ ਦੀਵਾਲੀ ਜਿਹੜੀ ਹੈ ਗੁਰੂ ਜੀ ਨੂੰ ਯਾਦ ਕਰ ਰਹੇ ਹਾਂ ਬਹੁਤ ਉਹ ਜੱਜ ਸਾਹਿਬ ਨੂੰ ਉਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਯਾਦ ਕਰ ਰਹੇ ਜਦੋਂ ਪਟਾਕੇ ਲੋਕੀ ਜ਼ਿਆਦਾ ਚਲਾਉਂਦੇ ਸੀ ਕਹਿੰਦੇ ਯਾਰ ਇਹ ਪੋਲੂਸ਼ਨ ਉਸ ਟਾਈਮ ਤੇ ਕਹਿੰਦੇ ਹੁੰਦੇ ਸੀ ਕਿ ਇਹ ਪੋਲੂਸ਼ਨ ਬਹੁਤ ਜ਼ਿਆਦਾ ਹੁੰਦੀ ਹੈ ਤੇ ਹੋਰ ਵੀ ਕਈ ਕਈ ਚੀਜ਼ਾਂ ਜਿਹੜੀਆਂ ਉਹਨਾਂ ਦੇ ਨਾਲ ਬਤਾਈਆਂ ਜ਼ਿੰਦਗੀ ਦੇ ਵਿੱਚ ਉਹ ਯਾਦ ਆਉਂਦੀਆਂ ਨੇ ਸੋ ਇਹ ਦੀਵਾਲੀ ਜਿਹੜੀ ਅਲਟੀਮੇਟਲੀ ਜਿਹੜੀ ਸਾਰੀ ਦੀਵਾਲੀ ਹੈ ਇਹ ਉਦਾਸ ਕਰਕੇ ਗਈ ਹੈ ਪਰ ਲੋਕੀ ਜਿਹੜੇ ਆ ਉਹ ਉਹਨਾਂ ਨੂੰ ਯਾਦ ਕਰ ਰਹੇ ਆ ਉਹਨਾਂ ਦੇ ਗਾਣਿਆਂ ਨੂੰ ਯਾਦ ਕਰਨਗੇ ਭੱਲਾ ਸਾਹਿਬ ਦੀਆਂ ਫਿਲਮਾਂ ਨੂੰ ਯਾਦ ਕਰਨਗੇ ਰਾਜਵੀਰ ਜਵੰਦਾ ਦੀ ਪਰਫਾਰਮੈਂਸ ਨੂੰ ਯਾਦ ਕਰਨਗੇ ਤੇ ਬਾਕੀ ਸਾਰੇ ਜਿੰਨੇ ਵੀ ਲੋਕ ਜਿਹੜੇ ਹੈਗੇ ਆ ਉਹਨਾਂ ਦੀਆਂ ਯਾਦਾਂ ਦੇ ਵਿੱਚ ਡੁੱਬੇ ਹੋਏ ਆ ਸੋ ਇਹ ਦੀਵਾਲੀ ਥੋੜੀ ਅਲੱਗ ਡਰਾਮਾ ਦੇ ਵਿੱਚ Thank you so much.